ਕਿ ਉਹ ਤੁਸੀਂ ਬਹੁਤ ਔਖੇ ਬਣਿਓ ਏਡੇ ਏਡੇ ਨਾਂ ਬਹੁਤ ਔਖੇ ਬਣਦੇ ਆ ਵਾਕਈ ਅਮਰੀਕ ਭਾਈ ਇੱਕ ਹੋਰ ਗੱਲ ਇਹ ਉਤਮ ਕਰਨਾ ਸਭ ਤੋਂ ਔਖਾੰਦਾ ਉਹ ਉਦਮ ਕੀਤਾ ਧਨੌਰੀ ਵਾਲੇ ਇਧਰ ਭਾਈ ਮਨੀਤ ਧਨੌਰੀ ਉਹ ਕਹਿੰਦੇ ਆ ਵੀ ਜੱਗੂ ਤੇ ਬੁਲਟ ਦੀ ਆਪਾਂ ਜਫੀ ਪਵਾਣੀ ਐ ਤੇ ਤੁਸੀਂ ਵਿਸਤਾਰ ਨਾਲ ਥੋੜਾ ਜਿਹਾ ਇਹ ਵੀਰ ਨੇ ਸਾਡੇ ਮੈਂ ਤਾਂ ਕਹਿੰਦਾ ਆਪਾਂ ਹੁਣ ਦੱਸੀਏ ਨਾ ਵੀ ਕਾਦੋਂ ਜਫੀ ਪੈਣ ਲੱਗੀ ਐ ਰੋਜ਼ ਇਕੱਠੇ ਹੀ ਰਹਿੰਦੇ ਆ ਇੱਕ ਵਾਰ ਯਾਰ ਹਾਂ ਬੁਲਟ ਤੇ ਜੱਗੂ ਨੂੰ ਤਾੜੀਆਂ ਮਾਰ ਦੇ ਯਾਰ ਜ਼ੋਰਦਾਰ ਹਾਂਜੀ ਭਾਈ ਅਮਰੀਕ ਖੋਸਾ ਕੋਟਲਾ ਜੀ ਯਾਰ ਤੁਹਾਨੂੰ ਸੌ ਲੱਗੇ ਜੇ ਮਨਾਂ ਦੇ ਕੋਈ ਗੱਲ ਰੱਖੋ ਇੱਕ ਦੂਜੇ ਪ੍ਰਤੀ ਮਨੀ ਸਹੀ ਹੈ ਨਾ ਬੁਲਟ ਤੇ ਤੈਨੂੰ ਵੀ ਬੇਨਤੀ ਹੈ ਤੂੰ ਮੇਥੋਂ ਛੋਟਾ ਉਮਰ ਦੇ ਵਿੱਚ ਬੁਲਟ ਤੂੰ ਵੀ ਉਮਰ ਦੇ ਛੋਟਾ ਹੈ ਤੇ ਮਨੀ ਤੁਹਾਡੇ ਕੋਲੇ ਖੜਾ ਹੈ ਬਸ ਤੁਸੀਂ ਮਨਾਂ ਦੇ ਵਿੱਚ ਦੀ ਕੋਈ ਵੀ ਗੱਲ ਰੱਖਣੀ ਯਾਰ ਇਹ ਤੁਹਾਡਾ ਪਿਆਰ ਹੈ ਤੁਹਾਡੇ ਬੁੱਲੋਂ ਦੇ ਹਾਸੇ ਹਨ ਅਰਮਤਨਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਯਾਰ ਜੇ ਜਿੱਤੇ ਹੋ ਜਾਂਦੀਆਂ ਨੇ ਮਾੜੀ ਮੋਟੀ ਨੂੰ ਗਰਾਊਂਡ 'ਚ ਹੀ ਰਹਿਣ ਦਿਆ ਕਰਨਾ ਆਪਾਂ ਹੋਵੇ ਤੁਸੀਂ ਬਹੁਤ ਔਖੇ ਬਣਿਓ ਐਡੇ-ਐਡੇ ਨਾਂ ਬਹੁਤ ਔਖੇ ਬਣਦੇ ਆ ਵਾਕਈ ਅਮਰੀਕ ਭਾਈ ਇੱਕ ਹੋਰ ਗੱਲ ਇਹ ਉੱਤਮ ਕਰਨਾ ਸਭ ਤੋਂ ਔਖਾ ਹੁੰਦਾ ਹੈ ਇਹ ਉੱਤਮ ਕੀਤਾ ਭਨੌਰੀ ਵਾਲੇ ਮਣੀ ਨੇ ਇੱਕ ਤਾੜੀ ਮਣੀ ਭਨੌਰੀ ਆਸਤੇ ਮਾਰਦੇ ਆ ਯਾਰ ਜ਼ੋਰਦਾਰ ਮੈਂ ਮਣੀ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ ਮਣੀ ਨੇ ਸੋਚ ਸੋਚੀ ਮਣੀ ਕਹਿੰਦਾ ਯਾਰ ਜੇ বড় <laughs> করে